ਫਿਰੋਜ਼ਪੁਰ ਵਿੱਚ ਮਾਈਨਿੰਗ ਖਿਲਾਫ ਕਾਰਵਾਈ ਕਰਨ ਗਈ ਟੀਮ ਨੂੰ ਸਿੱਧੇ ਹੋਏ ਕਿਸਾਨ। ਫਿਰੋਜ਼ਪੁਰ ਦੀ ਮਾਲ ਰੋਡ ਸਥਿਤ ਥਾਣਾ ਸਦਰ ਦੇ ਸਾਹਮਣੇ ਹੋਈ ਬਹਿਸਬਾਜ਼ੀ। ਫਿਰੋਜ਼ਪੁਰ ਦੇ ਦਰਿਆਈ ਇਲਾਕੇ ਦੇ ਨਾਲ ਪੈਂਦੇ ਖੇਤਾਂ ਵਿੱਚੋਂ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਮਾਈਨਿੰਗ ਖਿਲਾਫ ਕਾਰਵਾਈ ਕਰਨ ਗਈ ਟੀਮ ਨੂੰ ਖੇਤ ਮਾਲਿਕ ਯਾਨੀ ਕਿਸਾਨ ਸਿੱਧੇ ਹੋ ਗਏ। ਰੇਤ ਨਾਲ ਭਰੇ ਟਰੈਕਟਰ ਟਰਾਲੀਆਂ ਲੈ ਕੇ ਥਾਣਾ ਸਦਰ ਫਿਰੋਜ਼ਪੁਰ ਪਹੁੰਚੀ ਟੀਮ ਨੂੰ ਕਿਸਾਨ ਥਾਣੇ ਦੇ ਸਾਹਮਣੇ ਹੀ ਬਹਿਸਣ ਲੱਗੇ। ਕਿਸਾਨਾਂ ਵੱਲੋਂ ਮਾਈਨਿੰਗ ਅਫਸਰ ਤੇ ਕਈ ਤਰ੍ਹਾਂ ਦੇ ਆਰੋਪ ਲਗਾਏ ਅਤੇ ਕਾਰਵਾਈ ਨੂੰ ਨਜਾਇਜ਼ ਠਹਿਰਾਇਆ। ਖੇਤ ਮਾਲਕਾਂ ਦਾ ਕਹਿਣਾ ਸੀ ਉਹਨਾਂ ਵੱਲੋਂ ਜੋ ਖੇਤਾਂ ਵਿੱਚੋਂ ਰੇਤ ਕੱਢੀ ਜਾ ਰਹੀ ਹੈ, ਉਹ ਹੜ੍ਹ ਕਾਰਨ ਖੇਤਾਂ ਵਿੱਚ ਜਮ੍ਹਾਂ ਹੋਈ ਪਈ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹ ਨਾਲ ਪ੍ਰਭਾਵਿਤ ਹੋਏ ਕਿਸਾਨਾਂ ਨੂੰ ਰੇਤ ਕੱਢਣ ਦੀ ਇਜਾਜ਼ਤ ਦਿੱਤੀ ਸੀ, ਲੇਕਿਨ ਹੁਣ ਮਾਈਨਿੰਗ ਮਹਿਕਮਾ ਉਹਨਾਂ ਨੂੰ ਆਪਣੇ ਖੇਤਾਂ ਵਿੱਚੋਂ ਰੇਤ ਕੱਢਣ ਤੋਂ ਗੈਰ ਕਾਨੂੰਨੀ ਦੱਸ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਮਹਿਕਮੇ ਦੇ ਲੋਕ ਹੀ ਆਪਣੇ ਟਰੈਕਟਰ ਟਰਾਲੀਆਂ ਲਿਜਾ ਕੇ ਰੇਤਾ ਕਢਵਾ ਰਹੇ। ਉਹਨਾਂ ਕਿਹਾ ਕਿ ਮਹਿਕਮੇ ਦੀ ਇਹ ਗੁੰਡਾਗਰਦੀ ਕਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।
ਵੀਰ ਜੀ, ਇਹ ਕੀ ਸਾਰੀ ਗੱਲਬਾਤ ਹੋਈ ਹੈ?
ਸਰ, ਸਾਡੀ ਜ਼ਮੀਨ 'ਚ ਪਿਛਲੀ ਵਾਰ ਜਦੋਂ ਹੜ੍ਹ ਆਏ, ਰੇਤਾ ਪੈ ਗਈ ਸਾਰਾ।
ਹਾਂ।
ਸਰ, ਅਸੀਂ ਉਹ ਜ਼ਮੀਨ ਦੇ ਵਿੱਚੋਂ ਅਸੀਂ ਆਪਦੀ ਰੇਤਾ ਚੱਕ ਰਹੇ ਹਾਂ। ਸੀਐਮ ਨੇ ਵੀ ਕਿਹਾ, ਸੀਐਮ ਨੇ ਵੀ ਕਿਹਾ। ਅਸੀਂ ਗਿੱਲ ਸਿਮਰਨ ਸਿੰਘ ਅੱਜ ਸਾਡੇ ਪਿੰਡ ਗਿਆ ਹੈ, ਗੁੰਡੇ ਲੈ ਕੇ। ਕੀ ਗੱਲ ਹੈ? ਮਾਲਕ ਹੈ ਜ਼ਿਲ੍ਹੇ ਦਾ, ਜਿੰਨੀ ਮਰਜ਼ੀ ਫੋਰਸ ਜਾ ਸਕਦਾ ਸਰ। ਸਰ, ਗੁੰਡੇ ਲੈ ਕੇ, ਸਾਡੇ ਕੋਲ ਲਾਈਵ ਵੀਡੀਓ ਪਈ ਆ ਕਹਿੰਦੇ ਬਣਾਈ ਹੋਈ, ਔਰ ਪਾਸਿਓਂ ਟਰੈਕਟਰ ਸੱਦ ਕੇ ਸਾਡੇ ਟਰੈਕਟਰ ਤੋੜਤੇ ਇਹਨਾਂ ਨੇ, ਸਾਰੇ ਗੁੰਡੇ ਸੱਦ ਕੇ ਲਿਆਇਆ ਹੈ, ਖੋਏ ਗਏ।
ਸਾਰਾ ਕੁਝ ਹੈਗਾ ਜੀ। ਪਾਸਿਓਂ ਟਰੈਕਟਰ ਸੱਦ ਗਿਆ, ਸਾਡੇ ਟਰੈਕਟਰ ਖੋਏ ਗਿਆ ਸਾਡੇ ਤੋਂ। ਪੇਸ਼ ਕਿਉਂ ਨਹੀਂ ਕਰ ਰਹੇ?
ਹਾਂਜੀ,
ਅਸੀਂ ਪੇਸ਼ ਕਰਦੇ ਪਏ ਹਾਂ ਜੀ,
ਹੁਣੇ ਦੇ ਦੇਣੇ, ਪ੍ਰਧਾਨ ਕੋਲੇ ਆਓ, ਐਸਐਸਪੀ ਦਫ਼ਤਰ ਕੋਲੇ ਆਓ ਆ।
ਸਾਡੇ ਪ੍ਰਧਾਨ ਕੋਲੇ ਆਏ। ਇਹਨਾਂ ਸਾਡੇ ਕੋਲ ਟਰੈਕਟਰ ਖੋ ਕੇ ਭਜਾਏ।